ਲੰਬੜਾਂ ਦਾ ਲਾਣਾ ਫਿਲਮ ਦੀ ਸਟਾਰ ਕਾਸਟ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਹੋਈ ਨਤਮਸਤਕ। ਜੀ ਹਾਂ, ਅੱਜ ਦੁਪਹਿਰ 3 ਵਜੇ ਰੂਹਾਨੀਅਤ ਦਾ ਕੇਂਦਰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਲੰਬੜਾਂ ਦਾ ਲਾਣਾ ਫਿਲਮ ਦੀ ਸਟਾਰ ਕਾਸਟ ਮੱਥਾ ਟੇਕਣ ਪਹੁੰਚੀ। ਉਹਨਾਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਆਪਣੀ ਫਿਲਮ ਦੀ ਕਾਮਯਾਬੀ ਦੇ ਲਈ ਅਰਦਾਸ ਕੀਤੀ। ਕੀ ਕੁਝ ਕਹਿਣਾ ਹੈ ਫਿਲਮ ਦੀ ਟੀਮ ਦਾ ਇਸ ਬਾਰੇ, ਆਓ ਜਾਣਦੇ ਹਾਂ।
ਅਰਦਾਸ ਬੇਨਤੀ ਕਰਨ ਆਏ ਜੀ, ਜਿੱਦਾਂ ਹਰ ਬੰਦਾ ਹੀ ਇੱਥੇ ਅਰਦਾਸ ਬੇਨਤੀ ਕਰਨ ਆਉਂਦਾ, ਅਸੀਂ ਇੱਕ ਫਿਲਮ ਦੀ ਅਰਦਾਸ ਕਰਨ ਆਏ ਹਾਂ। ਲੰਬੜਾਂ ਦਾ ਲਾਣਾ ਸਾਡੀ ਫਿਲਮ ਆ ਰਹੀ ਹੈ 26 ਜਨਵਰੀ ਨੂੰ ਔਰ ਉਹ ਤਾਜ ਬਾਈ ਜੀ ਨੇ ਡਾਇਰੈਕਟ ਕੀਤੀ ਹੈ, ਸਾਰਾ ਜੀ ਹੈ ਤੇ ਭੈਣ ਨੀਤਾ ਦੇਵਗਨ ਜੀ ਆ, ਹੋਰ ਬਹੁਤ ਅੱਛੇ ਕਲਾਕਾਰ ਆ, ਸੋ ਜਿਨ੍ਹਾਂ ਦੇ ਵਿੱਚ ਕੰਮ ਕੀਤਾ। ਸੋ ਅੱਜ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਨ ਆਏ ਆ ਕਿ ਸਾਡੀ ਮਿਹਨਤ ਨੂੰ ਭਾਗ ਲੱਗਣ ਔਰ ਬਾਬਾ ਚੜ੍ਹਦੀ ਕਲਾ 'ਚ ਸਾਰਿਆਂ ਨੂੰ ਰੱਖੇ। ਬਾਕੀ ਇਹ ਸਾਡੀ ਹੀਰੋਇਨ, ਇਹ ਸਾਡੇ ਮੇਨ ਥੰਮ ਆ ਜੀ, ਪਿੱਲਰ ਆ, ਤੇ ਮੈਂ ਕਹਿੰਦਾ ਵੀ ਇਹਨਾਂ ਤੋਂ ਵੀ ਥੋੜ੍ਹਾ ਥੋੜ੍ਹਾ ਪੁੱਛਿਆ ਜਾਵੇ।
ਹਾਂਜੀ, ਉਹੀ ਮੈਂ ਕਹਿ ਰਹੀ ਸੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਹਰਿਮੰਦਰ ਸਾਹਿਬ। ਸਾਡੀ ਮੂਵੀ ਆ ਰਹੀ ਹੈ 25 ਤਰੀਕ ਨੂੰ, 25 26 ਜਨਵਰੀ ਨੂੰ ਸਾਡੀ ਮੂਵੀ ਆ ਰਹੀ ਹੈ ਲੰਬੜਾਂ ਦਾ ਲਾਣਾ, ਤੇ ਬਹੁਤ ਹੀ ਸੋਹਣੀ ਸਟਾਰ ਕਾਸਟ ਹੈ। ਤਾਜ ਸਰ ਨੇ ਲਿਖੀ ਹੈ, ਉਹਨਾਂ ਨੇ ਹੀ ਡਾਇਰੈਕਟ ਕੀਤੀ ਹੈ। ਬਹੁਤ ਹੀ ਸੋਹਣਾ ਕਨਸੈਪਟ ਹੈ, ਡਿਫਰੈਂਟ ਹੈ, ਪੂਰਾ ਪਰਿਵਾਰਿਕ ਹੈ। ਸਭ ਨਾਲ ਬਹਿ ਕੇ ਸਾਰੇ ਪਰਿਵਾਰ ਦੇ ਨਾਲ ਇੰਜੋਏ ਕਰਿਓ ਤੇ ਇਹੀ ਸੇ ਅਰਦਾਸ ਕਰਨ ਆਏ ਹਾਂ ਕਿ ਜਿੰਨੀ ਸਾਡੀ ਮਿਹਨਤ ਹੋਈ ਹੈ, ਉਨਾ ਹੀ ਸਾਡਾ ਫਲ ਮਿਲੇ ਵਧੀਆ ਸਾਨੂੰ, ਤਾਂ ਕਰਕੇ ਅਸੀਂ ਅੱਜ ਅੰਮ੍ਰਿਤਸਰ ਪਹੁੰਚੇ।
ਇੰਨੇ ਤਜਰਬੇਦਾਰ ਅਦਾਕਾਰ ਨਾਲ ਕੰਮ ਕਰਕੇ ਕਿਸ ਤਰ੍ਹਾਂ ਦਾ ਤਜਰਬਾ ਮਿਲਿਆ?
ਅਸੀਂ ਤਿੰਨੇ ਜਣੇ ਪਹਿਲੋਂ ਵੀ ਮੰਜੇ ਬਿਸਤਰੇ ਵਨ ਦੇ ਵਿੱਚ ਸੀਗੇ, ਮੈਂ, ਸੰਗਾ ਐਂਡ ਗੁਰਪਾਲ।
ਸਾਰਾ ਗੁਰਪਾਲ ਜੀ।
ਔਰ ਉਦੋਂ ਹੀ ਮੇਰੀ ਬੇਟੀ ਬਣੇ ਸੀ, ਹੁਣ ਮੇਰੀ ਨੂੰਹ ਬਣੇ ਨੇ।
ਹਾਂ, ਪਹਿਲਾਂ ਮੈਂ ਬੇਟੀ ਸੀ।
ਸੈੱਟ ਤੇ ਭਾਜੀ ਪਰਿਵਾਰਕ ਜਿਹਾ ਮਾਹੌਲ ਹੈ, ਕਿਉਂਕਿ ਸਾਰੇ ਫੈਮਿਲੀ ਮੈਂਬਰ ਹੀ ਹੁੰਦੇ ਆ, ਕਿਉਂਕਿ ਹਮੇਸ਼ਾ ਉਹੀ ਕਲਾਕਾਰ ਆ ਤੇ ਜਾਂ ਡਾਇਰੈਕਟਰ ਚੇਂਜ ਹੋ ਜਾਂਦਾ ਜਾਂ ਡਾਇਰੈਕਟਰ ਦੂਸਰੀ ਫਿਲਮ 'ਚ ਆ ਜਾਂਦਾ, ਸੋ ਇਸ ਕਰਕੇ ਉਹ ਬਹੁਤ ਵਧੀਆ ਖੁਸ਼ਨੁਮਾ ਮਾਹੌਲ ਹੁੰਦਾ।
ਅਪਗ੍ਰੇਡ ਹੋ ਗਿਆ।
ਸੋ ਸਾਰੇ ਵਧੀਆ ਢੰਗ ਨਾਲ ਅਸੀਂ ਤਾਂ
ਬਹੁਤ ਵਧੀਆ।
ਮੈਮ, ਦੇਸ਼ ਦੁਨੀਆ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਦਾ ਕੱਦ ਵੱਧ ਰਿਹਾ ਹੈ।
ਹਾਂਜੀ।
ਅਦਾਕਾਰਾਂ ਨੂੰ ਇਹ ਸਭ ਸਬੱਬ ਦੇ ਕੇ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਸਾਨੂੰ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ। ਮਤਲਬ ਮੈਨੂੰ ਫਸਟ ਆਫ ਜਿਹੜਾ ਪਹਿਲਾ ਕੁਐਸਚਨ ਸੀਗਾ ਵੀ ਇੰਨੇ ਦਿੱਗਜ ਨੇ, ਮੇਰੇ ਸੀਨੀਅਰਸ ਨੇ ਸਾਰੇ, ਉਹਨਾਂ ਨਾਲ ਕੰਮ ਕਰਕੇ ਹਨਾ ਮੈਂ ਬਹੁਤ ਖੁਸ਼ਨਸੀਬ ਮਹਿਸੂਸ ਕਰਦੀ ਹਾਂ ਆਪਣੇ ਆਪ ਨੂੰ ਤੇ ਮੈਂ ਬਹੁਤ ਥੈਂਕਫੁਲ ਹਾਂ ਰੱਬ ਦੀ। ਤਾਜ ਸਰ ਦੀ ਮੈਂ ਪਹਿਲੀ ਮੂਵੀ ਦੇਖੀ ਸੀਗੀ ਜਿਹੜੀ ਮੈਨੂੰ ਬਹੁਤ ਜ਼ਿਆਦਾ ਟੱਚ ਕੀਤੀ ਸੀ, ਲਵਰ, ਤੇ ਮੈਂ ਹਮੇਸ਼ਾ ਦਾ ਉਹਨਾਂ ਨਾਲ ਕੰਮ ਕਰਨਾ ਚਾਹੁੰਦੀ ਸੀ। ਮੈਮ ਨਾਲ ਮੈਂ ਆਲਰੇਡੀ ਕਰ ਚੁੱਕੀ ਹਾਂ, ਮੈਂ ਫੈਨ ਆ ਇਹਨਾਂ ਦੀ। ਸਰ ਤਾਂ ਛੱਡੀ ਦੋ ਗੱਲਾਂ ਹਨ, ਤਾਂ ਸਾਰਿਆਂ ਨੂੰ ਪਤਾ ਹੈ ਨਾ, ਜਦੋਂ ਸਾਰੇ ਇਹਨਾਂ ਨੂੰ ਦੇਖ ਕੇ ਹੱਸਦੇ ਆ, ਮੇਰਾ ਐ ਹੁੰਦਾ ਵਾਹ ਯਾਰ ਹਨਾ ਗੱਲਬਾਤ। ਤਾਂ ਮੈਂ ਬਹੁਤ ਖੁਸ਼ ਨਸੀਬ ਹਾਂ, ਮੈਂ ਇਹਨਾਂ ਦੇ ਨਾਲ ਹੈਗੀ ਹਾਂ। ਸਾਡਾ ਪੰਜਾਬੀ ਸਿਨੇਮਾ ਬਹੁਤ ਅੱਗੇ ਜਾ ਰਿਹਾ ਤੇ ਹਲੇ ਹੋਰ ਅੱਗੇ ਜਾਣਾ ਹੈ, ਤੇ ਇਸ ਚੀਜ਼ ਦੇ ਵਿੱਚ ਮੈਨੂੰ ਲੱਗਦਾ ਹਰ ਆਰਟਿਸਟ ਦਾ, ਹਰ ਕਿਸੇ ਦਾ ਯੋਗਦਾਨ ਭਰਪੂਰ ਹੈ, ਤੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਵਧੀਆ ਹੋਰ ਫਿਲਮਾਂ ਦੇ ਨਾਲ I think ਹੋਰ ਅੱਗੇ ਲੈ ਕੇ ਜਾਵਾਂਗੇ ਇੰਡਸਟਰੀ ਨੂੰ। Thank you.